ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ ਜੀ। ਤੇ ਆਪਣਾ ਆਪਾਂ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਚੁੱਕੇ ਵੀਡੀਓ 'ਚ, ਆਪਾਂ ਪਿੰਡ ਜਾਗੋਂ ਵਾਲੇ ਜੀ ਕੁਲਦੀਪ ਵੀਰ ਦੀ ਛੱਤ ਤੇ ਆਏ ਹਾਂ, ਠੀਕ ਹੈ ਜੀ। ਤੇ ਬਹੁਤ ਹੀ ਜਿਹੜੇ ਵਧੀਆ ਰਿਜ਼ਲਟਡ ਰਹੇ ਆ ਕਬੂਤਰ ਇਹਨਾਂ ਦੇ, ਇਹਨਾਂ ਦੇ ਛੱਤਾਂ ਦੇ ਜਿਹੜਾ ਰਿਜ਼ਲਟ ਇਸ ਵਾਰ ਵੀ ਅੱਸੂ ਦੇ ਵਿੱਚ ਜਿਹੜੇ ਰਾਤ ਰਹੇ ਕਬੂਤਰ। ਪਹਿਲੇ ਤੁਸੀਂ ਮੇਰੀ ਵੀਡੀਓ 'ਚ ਦੇਖਿਆ ਹੋਣਾ ਵਾ। ਸੋ ਜੇਠ ਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਸੀ। ਤੇ ਆਹ ਵੀਰ ਜੀ ਨਾਲ ਜਿਹੜੇ ਕਬੂਤਰ ਆ, ਕੋਈ ਚੰਦ ਕਬੂਤਰ ਆ, ਇਹਨਾਂ ਨੂੰ ਗਿਫਟ ਆਏ ਆ ਤੇ ਆਪਾਂ ਤੁਹਾਨੂੰ ਉਹਨਾਂ ਦਾ ਜਿਹੜਾ ਸ਼ੌਂਕ ਕਰਾਉਣ ਲੱਗੇ ਆ ਜੀ। ਆਹ ਇੱਕ ਮਾਦੀ ਆ, ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾ ਦਿੰਦੇ ਆ। ਤੇ ਇਸ ਬਾਰੇ ਦੱਸੋ ਜਰੂਰ ਜੀ ਭਾਈ ਆਪਣਾ।
ਇਹ ਜੀ ਇਹ ਡੱਬ ਵਾਲੀ ਕਬੂਤਰੀ ਹੈਗੀ ਜੋ, ਇਹ ਲਾਡੀ ਵੀਰ ਆ ਸਾਡਾ ਖੰਡ ਵਾਲੇ ਤੋਂ, ਉਹਦੇ ਘਰੋਂ ਗਿਫਟ ਆਈ ਆ।
ਹਾਂਜੀ ਹਾਂਜੀ ਹਾਂਜੀ
ਤੇ ਮੇਰੇ ਕੋਲ ਡੱਬ ਵਾਲਾ ਕਬੂਤਰ ਪਿਆ, ਉਹਦੇ ਵਾਸਤੇ ਲਾਉਣ ਲਈ ਲਿਆਏ ਜੋ।
ਠੀਕ ਠੀਕ
ਇਹਦੇ ਬੱਚੇ ਕਢਵਾਏ ਜੋ ਦੋ, ਤੇ ਬਹੁਤ ਵਧੀਆ ਰਿਜ਼ਲਟ ਆ।
ਠੀਕ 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 ਹੈ।
ਉਸ ਵੀਰ ਦੀ ਬੜੀ ਮਿਹਰਬਾਨੀ ਜਿਹਨੇ ਸਾਨੂੰ ਪਹਿਲੀ ਵਾਰੀ ਕਿਹਾ, ਉਹਨੇ ਉਹਨੇ ਕਿਹਾ ਵੀ ਲੈ ਜਾ, ਕੋਈ ਚੱਕਰ ਨਹੀਂ।
ਲ- ਠੀਕ ਠੀਕ। ਲਓ ਜੀ, ਹੁਣ ਤੁਹਾਨੂੰ ਸ਼ੌਂਕ ਵੀ ਕਰਾਉਂਦੇ ਮਾਦੀ ਦਾ।
ਆਖੇ
ਤੇ ਆਪਣੇ ਲਾਡੀ ਵੀਰ ਆ ਜੀ ਅਹ ਖੰਡ ਵਾਲੇ ਤੋਂ, ਉਹਨਾਂ ਵੱਲੋਂ ਜਿਹੜੀ ਇਹ ਮਾਦੀ ਆਈ ਹੈ ਗਿਫਟ ਭਾਜੀ ਉਹਨਾਂ ਨੂੰ। ਤੇ ਜਿਹੜੇ ਇਹਨੇ ਬੱਚੇ ਵੀ ਬਰੀਡਿੰਗ 'ਚ ਵਧੀਆ ਵਾ ਮੱਕੀ। ਕਲਿੱਕ ਕਰ ਉੱਤੇ। ਹੂੰ ਠੀਕ ਹੈ। ਲਓ ਜੀ, ਤੁਹਾਨੂੰ ਹੁਣ ਪਰ ਦਾ ਸ਼ੌਂਕ ਕਰਾਉਂਦੇ ਆ, ਕਿਉਂਕਿ ਆਪਾਂ ਨੂੰ ਮਾਦੀ ਜਿਹੜੀ ਬਹੁਤ ਵਧੀਆ ਲੱਗਦੀ ਸੀ ਲੱਗੀ ਹੈ, ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਨਾਲ ਨਾਲ ਸ਼ੌਂਕ ਕਰਾ ਦਿੰਦੇ ਆ। ਤੇ ਜਿਹੜਾ ਵਾ ਅਗਲੇ ਐਤਵਾਰ ਆ, ਜਿਹੜਾ ਨੈਕਸਟ ਵੀਡੀਓ 'ਚ ਆਪਾਂ ਜਿਹੜਾ ਵਾ ਅਗਲੇ ਐਤਵਾਰ ਕਰਾਂਗੇ, ਉਹਦੇ ਵਿੱਚ ਆਪਾਂ ਛੱਤ ਆ ਜੀ ਆਪਣੇ ਸਚਨ ਕੁਮਾਰ ਫੌਜੀ ਸਾਹਿਬ ਜੀ, ਇਹਨਾਂ ਦੇ ਉਸਤਾਦ ਜੀ ਨੇ, ਉਹਨਾਂ ਦੀ ਛੱਤ ਤੇ ਵੀ ਜਾਵਾਂਗੇ ਤੇ ਨਾਲ ਉਹਨਾਂ ਕੋਲ ਆਪਾਂ ਟਿੱਪਾਂ ਵੀ ਲਵਾਂਗੇ ਭਰਾਵਾਂ ਲਈ, ਠੀਕ ਹੈ ਜੀ। ਤੇ ਨਾਲੇ ਉਹ ਪੁੱਛਾਂਗੇ ਵੀ ਜੇ ਕਬੂਤਰ ਜਿਹੜੇ ਉਡਾਉਂਦੇ ਆ, ਇਹਨਾਂ ਬਾਰੇ ਸਾਨੂੰ ਵੀ ਥੋੜ੍ਹਾ ਜਿਹਾ ਭਰਾਵਾਂ ਨੂੰ ਕੋਈ ਦੱਸੋ, ਠੀਕ ਹੈ। ਆਹ ਲਓ ਜੀ, ਹੁਣ ਸ਼ੌਂਕ ਕਰ ਲਓ ਜੀ। ਆ ਮਾਦੀ ਦੇ ਪੰਜੇ, ਆਹ ਫੁੱਲ ਮਾਦੀ ਦਾ ਕਲਰ ਜੇ, ਡੱਬ ਵਾਲੀ ਵੇਖੋ ਜੀ, ਬਹੁਤ ਹੀ ਪਿਆਰੀ ਜਿਹੜੀ ਮਾਦੀ ਆ, ਪਤਲੇ ਜਿਹੇ ਵਜੂਦ ਦੀ, ਨਿੱਕੇ ਕੱਦ ਦੀ ਆ, ਵੇਖੋ ਜੀ ਬਿਲਕੁਲ ਹੀ।
ਤੇ ਉਹ ਬਹਾਦਰ ਕਬੂਤਰ ਦਾ ਤੇ ਕਰਾਇਆ ਨੀ ਸ਼ੌਕ ਉਹਦੇ ਪੁੱਤ ਦਾ।
ਹਾਂਜੀ, ਇਹਦਾ ਲਓ ਜੀ, ਇਹਦਾ ਜਿਹੜਾ ਬਹਾਦਰ ਹੋਇਆ ਵਾ, ਠੀਕ ਹੈ ਜੀ, ਇਹਦਾ ਮੱਕੀ ਪੁੱਤ, ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਕਿਉਂਕਿ ਇਸ ਵਾਰ ਜਿਹੜਾ ਵਾ ਅੱਸੂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਨਾਮ ਜਿਹੜਾ ਬਹਾਦਰ ਖੜਿਆ ਸੀ, ਉਹ ਇਸ ਜਿਹੜਾ ਮੱਕੀ ਮਾਦੀ ਦਾ ਜਿਹੜਾ ਬੱਚਾ ਏ। ਤੇ ਆਹ ਬੱਚਾ ਜੀ ਉਹ।
ਹਾਂ,
ਲਓ ਜੀ, ਆਹ ਬੱਚਾ ਏ ਇਹਦਾ, ਠੀਕ ਹੈ, ਅੱਸੂ ਦੇ ਵਿੱਚ ਜਿਹੜਾ ਵਾ ਬਹਾਦਰ ਹੋਇਆ ਜੀ। ਬਾਕੀ ਛੇ ਵੱਜ ਕੇ ਦੋ ਮਿੰਟ ਤੇ ਆਹ ਬੱਚਾ ਬੈਠਾ ਜੀ।
ਛੇ ਵੱਜ ਕੇ ਦੋ ਮਿੰਟ ਤੇ ਬੈਠਾ।
ਸਾਰੇ ਲਾਗੇ ਲਾਗੇ ਜਿੰਨੀਆਂ ਵੀ ਛੱਤਾਂ ਉੱਡੀਆਂ ਸੀ, ਮੇਰੀ ਛੱਤ ਵੀ ਵਿੱਚ, ਜੋਬਨਵੀਰ ਦੀ ਛੱਤ ਵੀ ਸੀ ਜੇ, ਤੇ ਹੋਰ ਆਪਣੇ ਸਾਰੇ ਵੀ ਜਿੰਨੇ।
ਇੱਕੀ ਬਾਈ ਛੱਤਾਂ ਸੀ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਇੱਕੀ ਬਾਈ ਛੱਤਾਂ 'ਚ ਆਪਣੇ ਸਾਰਿਆਂ ਦੇ ਕਬੂਤਰਾਂ ਨੂੰ ਬਿਠਾ ਕੇ ਬੈਠਾ ਇਹ ਕਬੂਤਰ।
ਹਾਂਜੀ
ਇਹ ਬੈਠਾ ਸੀ ਰਾਤ, ਬੈਠਾ ਸੀ ਛੇ ਵੱਜ ਕੇ ਦੋ ਮਿੰਟ ਤੇ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਸ਼ੌਂਕ ਕਰੋ ਜੀ। ਆਹ ਛੇ ਵੱਜ ਗਏ ਤੇ ਪਲੱਸ ਬੈਠਾ ਜੀ। ਉੱਦਾਂ ਆਪਣੀਆਂ ਉਡਾਰਾਂ ਕਿੰਨੀਆਂ ਇਸ ਦੀਆਂ ਜੀ?
ਇਹਦੇ ਜੀ ਦੋ ਢਾਈ ਦੋ ਢਾਈ ਦੀ ਗੇਮ ਦੀ ਪੱਕੀ ਆ।
ਅੱਛਾ ਜੀ,
ਹਰ ਡਾਰ ਇਹਦੀ ਮਤਲਬ ਢਾਈ ਤੋਂ ਪਲੱਸ ਦੋ ਪਾਰ ਹੀ ਰਹੀ ਹੈ।
ਠੀਕ ਠੀਕ ਹੈ। ਹਲੋ ਜੀ,
ਓਕੇ।
ਠੀਕ ਹੈ।
ਓਕੇ।
ਇਹ ਨਾ ਜਿੱਦਣ ਕੱਲੂ ਵੀਰ ਆਏ ਸੀ, ਮੋਹਰਾ ਵਾਲੇ ਵੀਰ ਆਏ ਸੀ, ਉਦਣ ਇਹ ਕਬੂਤਰ ਮੋਹਰ ਲਵਾਈ ਸੀ ਤੇ ਹੱਥੋਂ ਨਿਕਲ ਗਿਆ ਸੀ ਮੋਹਰਾ ਲਾਉਂਦੇ ਸਮੇਂ।
ਹਾਂਜੀ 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 ਹਾਂਜੀ
ਇਹ ਸ਼ਨੀਵਾਰ ਵੀ ਕਬੂਤਰ ਉੱਡਿਆ ਸੀ ਮੀਂਹ ਹਨੇਰ 'ਚ। ਇਹ ਕੱਲੂ ਵੀਰ ਨੂੰ ਪਤਾ ਇਹ ਚੀਜ਼ ਦਾ।
ਹਾਂਜੀ ਹਾਂਜੀ,
ਤੇ ਇਹ ਉਧਰ ਦੋ ਤਿੰਨ ਘੰਟੇ ਲਾ ਕੇ ਕਬੂਤਰ ਬੈਠਾ ਸੀ ਸ਼ਨੀਵਾਰ।
ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ ਹਾਂਜੀ ਹਾਂਜੀ,
ਐਤਵਾਰ ਫੇਰ ਗਾੜੀ ਇਹ ਲੇਟ ਬੈਠਾ ਸੀ, ਛੇ ਵੱਜ ਕੇ ਦੋ ਮਿੰਟ ਤੇ ਬੈਠਾ ਇਹੋ ਇਹੋ ਕਬੂਤਰ ਹੈਗਾ।
ਠੀਕ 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 ਹੈ।
ਕੱਲੂ ਵੀਰ ਆਇਆ, ਵੰਸ਼ ਵੀਰ ਆਇਆ ਸੀ ਮੋਹਰਾ ਲਾਉਣ, ਉਹਨਾਂ ਦੇ ਸਾਹਮਣੇ ਕਬੂਤਰ ਨਿਕਲਿਆ। ਨਾਲ ਸਾਡੇ ਸਚਿਨ ਉਸਤਾਦ ਫੌਜੀ ਸਾਹਿਬ ਸੀ, ਤੇ ਉਹ ਮੁੰਡੇ ਕੋਲ ਗਲਤੀ ਨਾਲ ਨਿਕਲ ਗਿਆ ਸੀ ਕਬੂਤਰ, ਹੱਥੋਂ ਛੁੱਟ ਗਿਆ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ। ਲਓ ਜੀ, ਆਹ ਜਿਹੜਾ ਪੱਠਾ ਜੀ ਐਤਕੀ ਜਿਹੜਾ ਵਾ ਬਹਾਦਰ ਹੋਇਆ ਸੀ ਜੇ ਅਸੂ ਦੀ ਸ਼ੀਲਡ ਦੇ ਵਿੱਚ, ਤੇ ਉਹ ਜਿਹੜੀ ਮਾਦੀ ਦਿਖਾਈ ਆ ਉਹਦਾ ਮੱਕੀ ਪੁੱਤ ਹੈਗਾ ਜੀ। ਤੇ ਉਮੀਦ ਆ ਅੱਜ ਦੀ ਜਿਹੜੀ ਵੀਡੀਓ ਆ ਸਾਰੇ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਇੱਕ ਇੱਕ ਸਾਡੇ ਉਸਤਾਦ ਦਾ ਗਿਫਟ ਆ, ਉਹਦਾ ਵੀ ਸ਼ੌਂਕ ਕਰਾਉਣੀ
ਲਓ ਜੀ, ਉਹਦਾ ਹੀ ਸ਼ੌਂਕ ਕਰਾਉਂਦੇ ਜੀ। ਆਹ ਇੱਧਰ ਦਾ ਜੀ, ਮਾਦੀ ਇੱਧਰ ਨਹੀਂ ਛੱਡਦੀ ਤੁਸੀਂ?
ਹਾਂ ਹਾਂ।
ਆਹੋ, ਉਹ ਨਹੀਂ ਛੱਡਦੇ।
ਉਹ ਆਉਣਗੇ ਉਸਤਾਦ ਜੀ, ਨਹੀਂ ਤਾਂ ਉਦੋਂ ਕਰਾ ਲਿਓ ਕਿ ਹੁਣੇ ਕਰਾਉਣਾ ਹੈ?
ਨਹੀਂ, ਉੱਧਰ ਚੱਲਾਂਗੇ ਹੁਣ ਆਪਾਂ।
ਅੱਛਾ ਜੀ। ਲਓ ਜੀ, ਆਪਣੇ ਉਸਤਾਦ ਸਚਨ ਕੁਮਾਰ ਫੌਜੀ ਸਾਹਿਬ ਜੀ, ਠੀਕ ਹੈ ਜੀ, ਉਹਨਾਂ ਵੱਲੋਂ ਜਿਹੜੇ ਆ ਮੱਕੀ ਭਾਜੀ ਉਹਨਾਂ ਨੇ ਗਿਫਟ ਆ ਜਿਹੜਾ ਕਬੂ ਕਬੂਤਰੀ ਹੈ ਜੀ, ਹਾਂਜੀ ਮਾਦੀ ਹੈ ਜੀ, ਇਹ ਇਹਨਾਂ ਨੂੰ ਜਿਹੜੀ ਆ ਗਿਫਟ ਆਈ ਆ।
ਇਹ ਮਾਦਾ ਹਨ
ਇਹਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ।
ਇਹ
ਤੇ ਲਓ ਜੀ, ਤੇ ਜਰੂਰ ਮੇਰੇ ਭਰਾ ਕਮੈਂਟ 'ਚ ਦੱਸਿਓ ਤੁਹਾਨੂੰ ਇਹ ਮਾਦੀ ਕਿਵੇਂ ਲੱਗੀ, ਕਿਉਂਕਿ ਆਪਣੇ ਜਿਹੜੇ ਉਸਤਾਦ ਆ ਬਹੁਤੇ ਤੇ ਉਸਤਾਦ ਉਹ ਨੇ ਵੀ ਜਿਹੜੇ ਘਰੋਂ ਖੜਦੇ ਨੇ, ਪਰ ਚੰਗੇ ਉਸਤਾਦ ਆ ਜਿਹੜੇ ਵੇਖ ਲਓ ਵੀ ਆਪਣੇ ਕਬੂਤਰ ਦਿੰਦੇ ਆ।
ਕਈ, ਹਾਂਜੀ ਹਾਂਜੀ, ਜਿਹੜੇ ਖੜਦੇ ਆ, ਸਹੀ ਗੱਲ, ਸ਼ਾਗਿਰਦਾਂ ਨੂੰ ਕਬੂਤਰ ਦਿੰਦੇ ਆ। ਔਰ ਦੇਖੋ ਦਿੱਤਾ ਵੀ ਕਿਹੜਾ ਕਬੂਤਰ ਆ, ਸਾਰੇ ਵੀਰ ਸ਼ੌਂਕ ਕਰੋ ਤੇ ਦੱਸੋ ਕਿੱਦਾਂ ਦਾ ਕਬੂਤਰ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਆ ਮਾਦੀ ਬਹੁਤ ਵੱਡੀ ਗੱਲ ਹੈ ਜੀ, ਘਰੋਂ ਵੀ ਆਪਣੇ ਮੈਂ ਕੀ ਸ਼ਾਗਿਰਦਾਂ ਨੂੰ ਕਬੂਤਰ ਦੇਣਾ, ਨਹੀਂ ਤੇ ਤੁਹਾਨੂੰ ਪਤਾ ਵੀ ਜਿਹੜੇ ਉਸਤਾਦ ਆ ਅੱਜ ਕੱਲ੍ਹ ਦੇ।
ਔਰ ਤੇ ਕਬੂਤਰ ਵੀ ਵੇਖੋ, ਹਾਂ, ਕਿਸ ਕੁਆਲਿਟੀ ਦੀ ਕਬੂਤਰੀ ਦਿੱਤੀ ਉਹਨਾਂ ਸਾਨੂੰ।
ਹਾਂਜੀ ਹਾਂਜੀ ਹਾਂਜੀ। ਆਪ ਜਿਹੜਾ ਵਾ ਮਤਲਬ ਕਿ ਮੁੱਲ ਲਿਆ ਕੇ ਕਬੂਤਰੀ, ਠੀਕ ਹੈ ਜੀ,
ਹਾਂ ਹਾਂਜੀ, ਨਹੀਂ ਉਹਨਾਂ ਦੀ ਨਾ ਘਰ ਦੀ ਬਰੀਡ ਹੈਗੀ ਜੀ।
ਘਰ ਦੀ ਬਰੀਡ ਹੈ ਜੀ।
ਹਾਂਜੀ, ਘਰ ਦੀ ਬਰੀਡ ਹੈਗੀ।
ਅੱਛਾ, ਇਹਦਾ ਮਾਂ ਪਿਓ ਜਿਹੜਾ ਮੁੱਲ।
ਉਹ ਮਾਂ ਪਿਓ, ਹਾਂ, ਉਹਨਾਂ ਕੋਲ ਹੈਗਾ ਜੋ ਉਸਤਾਦ ਉਹਨਾਂ ਦੇ ਘਰ ਦੀ ਬਰੀਡ ਹੈਗੀ ਜੀ।
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਘਰੋਂ ਉਹਨਾਂ ਨੇ ਪੱਠੀ ਦਿੱਤੀ ਆਪਣੇ, ਜਿਹੜਾ ਮਾਂ ਪਿਓ ਜਿਹੜਾ ਮੁੱਲ ਲਿਆਂਦਾ ਸੀ ਉਹਨਾਂ ਨੇ, ਤੇ ਫਿਰ ਵੀ ਇੰਨੇ ਮਹਿੰਗੇ ਪੰਛੀ ਲਿਆ ਕੇ ਤੇ ਗਾਂਹ ਆਪਣਾ ਜਿਹੜਾ ਵਾ ਮਤਲਬ ਕਿ ਦੇਣੇ ਸ਼ਾਗਿਰਦਾਂ ਨੂੰ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਠੀਕ ਹੈ ਜੀ।
ਆਹ ਨਰ ਲੱਗਾ ਉਹਦਾ।
ਆਹ ਨਰ ਜੇ ਭਾਈ ਉਹਨਾਂ ਦੇ ਹੱਥ 'ਚ ਤੁਹਾਨੂੰ ਸ਼ੌਂਕ ਕਰਾਉਂਦੇ।
ਨਹੀਂ, ਤੁਸੀਂ ਕਰਾ ਦਿਓ।
ਲਓ ਜੀ, ਆ ਲਓ ਜੀ, ਇਹਦਾ ਵੀ ਸ਼ੌਂਕ ਕਰੋ ਜੀ। ਆਹ ਨਰ ਜੀ,
ਲੈ ਜੋਬਨ ਵੀਰ ਵੇਖ ਇਹਨੂੰ।
ਆ ਲਓ ਜੀ,
ਓਕੇ।
ਲਓ ਜੀ, ਆ ਪਰ ਜੇ, ਪਰ ਕੱਟੇ ਹੋਏ ਆ ਕਿਉਂਕਿ ਕਬੂਤਰ ਜਿਹੜਾ ਗੋਲ ਕੀ, ਹਾਂਜੀ, ਬਰੀਡਿੰਗ 'ਚ ਪਾਇਆ ਵਾ, ਗੋਲ ਕੀਤਾ ਹੁਣ ਕਬੂਤਰ ਨੂੰ।
ਇਹ ਬਰੀਡ ਬਰੀਡ ਹਾਂਜੀ, ਬਰੀਡਨ ਤੇ ਪਾਏ ਜੀ।
ਤੇ ਆਹ ਦੇਖੋ ਕਾਫੀ ਪਰ ਇਹਦੇ ਜਿਹੜੇ ਆ, ਮੇਨ ਜਿਹੜਾ ਪਰਾਂ ਦਾ ਕਿਰਦਾਰ ਹੈ ਜੀ। ਹਾਂ, ਠੀਕ ਹੈ। ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਤਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।